ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਜੋ ਕਿ ਥੋੜਾ ਟਾਈਮ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਗਈ ਸੀ। ਇਹ ਤੁਸੀਂ ਸਾਰੇ ਹੀ ਜਾਣਦੇ ਹੋ ਵੀ ਮਹਿਕਪ੍ਰੀਤ ਕੈਨੇਡਾ ਤੋਂ ਵਾਪਿਸ ਆ ਗਈ ਸੀ ਆਪਣੇ ਡਿਪਰੈਸ਼ਨ ਦਾ ਇਲਾਜ ਕਰਾਉਣ ਦੇ ਲਈ ਇੰਡੀਆ, ਅਤੇ ਇਹ ਆਪਣੇ ਪਰਿਵਾਰ ਨਾਲੋਂ ਅਲੱਗ ਰਹਿ ਰਹੀ ਸੀ ਆਪਣੇ ਕਿਸੇ ਦੋਸਤ ਦੇ ਘਰੇ। ਇਸ ਦੇ ਨਾਲ ਹੀ ਇਹ ਗੱਲ ਵੀ ਸਾਹਮਣੇ ਮਹਿਕਪ੍ਰੀਤ ਲਈ ਆ ਰਹੀ ਸੀ ਵੀ ਮਹਿਕਪ੍ਰੀਤ ਦਾ ਹਸਬੈਂਡ ਅਤੇ ਇਸ ਦੀ ਮਾਂ ਇਸ ਨੂੰ ਮਿਲਣ ਲਈ ਆਏ ਸੀ, ਤੇ ਨਾਲ ਹੀ ਇਹ ਵੀ ਗੱਲ ਸਾਹਮਣੇ ਆਈ ਸੀ ਵੀ ਇਸ ਦਾ ਹਸਬੈਂਡ ਇਸ ਨੂੰ ਵਾਪਿਸ ਕੈਨੇਡਾ ਲੈ ਗਿਆ। ਅਤੇ ਹੁਣ ਦੁਬਾਰਾ ਤੋਂ ਫਿਰ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਮਹਿਕਪ੍ਰੀਤ ਕੈਨੇਡਾ ਵਾਪਿਸ ਨਹੀਂ ਗਈ, ਮਹਿਕਪ੍ਰੀਤ ਇੰਡੀਆ ਦੇ ਵਿੱਚ ਹੀ ਹੈ, ਕਿਉਂਕਿ ਪਹਿਲਾਂ ਮਹਿਕਪ੍ਰੀਤ ਨੇ ਬਲੌਗ ਪਾਉਣੇ ਬੰਦ ਕਰ ਦਿੱਤੇ ਸੀ, ਜਿਸ ਤੋਂ ਇਹ ਚੀਜ਼ ਦਾ ਅੰਦਾਜ਼ਾ ਲਾਇਆ ਜਾ ਰਿਹਾ ਸੀ ਵੀ ਮਹਿਕ ਆਪਣੇ ਹਸਬੈਂਡ ਅਤੇ ਆਪਣੀ ਮਾਂ ਦੇ ਨਾਲ ਵਾਪਿਸ ਕੈਨੇਡਾ ਜਾ ਚੁੱਕੀ ਹੈ ਅਤੇ ਉੱਥੇ ਜਾ ਕੇ ਆਪਣਾ ਜੌਬ ਕਰ ਰਹੀ ਹੈ। ਤੇ ਹੁਣ ਇਹ ਚੀਜ਼ ਸਾਹਮਣੇ ਆ ਰਹੀ ਹੈ ਵੀ ਮਹਿਕ ਦੇ ਜੋ ਹੁਣ ਨਵੇਂ ਵਲੌਗ ਆ ਰਹੇ ਹਨ, ਉਹ ਇੰਡੀਆ ਦੇ ਹੀ ਹਨ। ਇਸ ਤੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਵੀ ਮਹਿਕਪ੍ਰੀਤ ਹਜੇ ਇੰਡੀਆ ਦੇ ਵਿੱਚ ਹੀ ਹੈ, ਇਹ ਬਾਹਰ ਨਹੀਂ ਗਈ। ਇਸ ਦੇ ਨਾਲ ਹੀ ਮਹਿਕਪ੍ਰੀਤ ਨੇ ਆਪਣੇ ਬਲੌਗ ਦੇ ਵਿੱਚ ਇਹ ਗੱਲ ਵੀ ਦੱਸੀ ਵੀ ਸਭ ਕੁਝ ਹੁੰਦੇ ਹੋਏ ਵੀ ਅਸੀਂ ਮਰੂ ਮਰੂ ਹੀ ਕਰਦੇ ਰਹਿੰਦੇ ਹਾਂ। ਉਸਨੇ ਆਪਣੇ ਬਾਰੇ ਵੀ ਕਿਹਾ ਵੀ ਮੇਰੇ ਕੋਲ ਸਭ ਕੁਝ ਹੈ ਅਤੇ ਮੈਂ ਫਿਰ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹਾਂ। ਆਪਾਂ ਨੂੰ ਹਮੇਸ਼ਾ ਗੁਰੂ ਦੇ ਭਾਣੇ ਦੇ ਵਿੱਚ ਰਹਿਣਾ ਚਾਹੀਦਾ ਹੈ ਅਤੇ ਸਬਰ ਕਰਨਾ ਸਿੱਖਣਾ ਚਾਹੀਦਾ ਹੈ। ਇਸ ਦੇ ਨਾਲ ਹੀ ਮਹਿਕ ਨੇ ਆਪਣੇ ਬਲੌਗ ਦੇ ਵਿੱਚ ਦਿਖਾਇਆ ਵੀ ਦੀਵਾਲੀ ਦੇ ਮੌਕੇ ਤੇ ਉਸਨੇ ਕਿਸੇ ਗਰੀਬ ਦੇ ਘਰ ਉਹਨਾਂ ਦੇ ਬੱਚਿਆਂ ਨੂੰ ਕੱਪੜੇ ਵੰਡੇ, ਜਿਸ ਦੇ ਨਾਲ ਹੀ ਬਹੁਤ ਸੋਹਣੀਆਂ ਗੱਲਾਂ ਵੀ ਮਹਿਕ ਨੇ ਦੱਸੀਆਂ ਵੀ ਹਮੇਸ਼ਾ ਸਾਨੂੰ ਗੁਰੂ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ ਅਤੇ ਸਭ ਕੁਝ ਹੁੰਦੇ ਹੋਏ ਵੀ ਟੈਨਸ਼ਨਾਂ ਨਹੀਂ ਲੈਣੀਆਂ ਚਾਹੀਦੀਆਂ। ਇਸ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਤੋਂ ਪਤਾ ਲੱਗਦਾ ਹੈ ਵੀ ਮਹਿਕਪ੍ਰੀਤ ਹਜੇ ਇੰਡੀਆ ਦੇ ਵਿੱਚ ਹੀ ਹੈ। ਇਹ ਸਾਰੀ ਸੱਚਾਈ ਹੈ ਜਿਹੜੀ ਥੋੜ੍ਹੇ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਕਲੀਅਰ ਹੋ ਕੇ ਹੋਰ ਵੀ ਸਾਡੇ ਸਾਹਮਣੇ ਆਵੇਗੀ।